ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। Barkat Di Rasoi channel ਤੇ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਅੱਜ ਆਪਾਂ ਆਪਣੇ ਘਰ ਦੇ ਵਿੱਚ ਬਣਾਵਾਂਗੇ ਜੀ ਆਲੂ ਪਕੌੜਿਆਂ ਦੀ ਸਬਜ਼ੀ। ਇਹ ਸਬਜ਼ੀ ਬਹੁਤ ਹੀ ਵਧੀਆ ਬਣ ਕੇ ਤਿਆਰ ਹੁੰਦੀ ਹੈ ਤੇ ਬਹੁਤ ਹੀ ਘੱਟ ਸਮੇਂ ਦੇ ਵਿੱਚ ਬਣ ਕੇ ਤਿਆਰ ਹੋ ਜਾਂਦੀ ਹੈ। ਇਹਨੂੰ ਬਣਾਉਣ ਦੇ ਲਈ ਕੋਈ ਬਹੁਤਾ ਝੰਜਟ ਨਹੀਂ ਕਰਨਾ ਪੈਂਦਾ। ਘਰ ਦੇ ਵਿੱਚ ਕੋਈ ਸਬਜ਼ੀ ਨਾ ਹੋਵੇ ਤਾਂ ਤੁਸੀਂ ਝਟਪਟ ਇਹ ਆਲੂ ਪਕੌੜਿਆਂ ਦੀ ਸਬਜ਼ੀ ਬਣਾ ਕੇ ਤਿਆਰ ਕਰ ਸਕਦੇ ਹੋ। ਇੱਦਾਂ ਤੁਸੀਂ ਵਧੀਆ ਕੁਆਲਿਟੀ ਦੇ ਪਕੌੜੇ ਲੈਣੇ ਨੇ। ਤੁਸੀਂ ਪਕੌੜਿਆਂ ਨੂੰ ਪਹਿਲਾਂ ਤੋੜ ਕੇ ਦੇਖ ਲੈਣਾ, ਬਿਲਕੁਲ ਨਰਮ ਪਕੌੜੇ ਨੇ ਜੀ, ਤੇ ਇਹਨਾਂ ਨੂੰ ਭਿਉਂ ਕੇ ਰੱਖਣ ਦੀ ਕੋਈ ਜ਼ਰੂਰਤ ਨਹੀਂ। ਜੇ ਪਕੌੜੇ ਸਖਤ ਹੋਣ ਤਾਂ ਤੁਸੀਂ ਤੜਕਾ ਲਗਾਉਂਦੇ ਲਗਾਉਂਦੇ ਪੰਜ ਸੱਤ ਮਿੰਟ ਪਕੌੜਿਆਂ ਨੂੰ ਪੰਜ ਚਾਰ ਮਿੰਟ ਪਾਣੀ ਵਿੱਚ ਭਿਉਂ ਸਕਦੇ ਹੋ, ਨੋਰਮਲ ਪਾਣੀ ਵਿੱਚ। ਇੱਥੇ ਪਕੌੜੇ ਬਿਲਕੁਲ ਆਪਣੇ ਨਰਮ ਨੇ, ਵਧੀਆ ਕੁਆਲਿਟੀ ਦੇ ਪਕੌੜੇ ਨੇ, ਇਹਨਾਂ ਨੂੰ ਭਿਉਂ ਕੇ ਰੱਖਣ ਦੀ ਕੋਈ ਜ਼ਰੂਰਤ ਨਹੀਂ ਜੀ। ਪਕੌੜੇ ਨਾ ਆਪਾਂ ਨੇ ਬਾਅਦ ਵਿੱਚ ਪਾਣੇ ਨੇ ਸਬਜ਼ੀ 'ਚ, ਇਹਨਾਂ ਨੂੰ ਰੱਖ ਦੇਣੇ ਆਪਾਂ ਸਾਈਡ ਤੇ। ਇੱਧਰ ਆਪਾਂ ਨੇ ਛੋਟੇ ਛੋਟੇ ਸਾਈਜ਼ ਦੇ ਚਾਰ ਪਿਆਜ਼ ਲਏ ਨੇ, ਛੇ ਸੱਤ ਹਰੀਆਂ ਮਿਰਚਾਂ ਲਈਆਂ ਨੇ, ਮਿਰਚਾਂ ਤੁਸੀਂ ਆਪਣੇ ਟੇਸਟ ਅਕੋਰਡਿੰਗ ਪਾ ਸਕਦੇ ਹੋ, ਲਸਣ, ਅਦਰਕ ਤੇ ਤਿੰਨ ਟਮਾਟਰ ਲਏ ਨੇ। ਇਹਨਾਂ ਨੂੰ ਨਾ ਆਪਾਂ ਇਕੱਠਾ ਹੀ ਗ੍ਰਾਈਂਡ ਕਰ ਲਵਾਂਗੇ। ਮੀਡੀਅਮ ਜਿਹੇ ਸਾਈਜ਼ ਦੇ ਆਪਾਂ ਨੇ ਚਾਰ ਆਲੂ ਇਸ ਤਰੀਕੇ ਦੇ ਨਾਲ ਕੱਟ ਲਏ ਨੇ ਜੀ। ਇੱਥੇ ਆਪਾਂ ਇੱਕ ਨੋਰ ਛੋਟੀ ਜਿਹੀ ਕੜਛੀ ਮਤਲਬ ਕਿ ਪਾ ਦੇਵਾਂਗੇ ਤੇਲ ਦੀ। ਤੇਲ ਨੂੰ ਚੰਗੀ ਤਰ੍ਹਾਂ ਦੇ ਨਾਲ ਆਪਾਂ ਗਰਮ ਹੋਣ ਦੇਵਾਂਗੇ। ਇੱਥੇ ਦੇਖੋ ਜੀ, ਤੇਲ ਹੋ ਚੁੱਕਿਆ ਹੈ ਗਰਮ। ਇੱਥੇ ਆਪਾਂ ਪਾਵਾਂਗੇ ਜੀ ਛੋਟੀ ਚਮਚ ਜੀਰਾ, ਨਾਲ ਹੀ ਆਪਾਂ ਥੋੜੀ ਜਿਹੀ ਪਾ ਦਾਂਗੇ ਹਿੰਗ, ਜੇ ਹੈਗੀ ਹੈ ਪਾ ਦਿਓ ਤੇ ਜੇ ਨਹੀਂ ਹੈਗੀ ਤਾਂ ਇਹਦੇ ਬਿਨਾਂ ਸਰ ਜਾਵੇਗਾ। ਇੱਥੇ ਦੇਖੋ ਜੀ, ਆਪਾਂ ਹੁਣ ਜੀਰਾ ਤਿੜਕ ਗਿਆ ਏ, ਇਹਦੇ ਵਿੱਚ ਪਾ ਦੇਵਾਂਗੇ ਜੀ ਹੁਣ ਆਪਾਂ ਮਸਾਲਾ। ਮਸਾਲਾ ਦੇਖੋ ਮੈਂ ਬਹੁਤ ਜ਼ਿਆਦਾ ਬਰੀਕ ਨਹੀਂ ਕੀਤਾ, ਖੜਮਾ ਜਿਹਾ ਹੀ ਰੱਖਿਆ ਏ। ਬਾਕੀ ਤੁਸੀਂ ਜੇ ਤੁਹਾਨੂੰ ਜ਼ਿਆਦਾ ਪੇਸਟ ਜਿਹਾ ਪਸੰਦ ਆ, ਤੁਸੀਂ ਜਿਵੇਂ ਵੀ ਤੜਕਾ ਲਗਾਉਂਦੇ ਹੋ ਤੁਸੀਂ ਮਸਾਲਾ ਉੱਦਾਂ ਤਿਆਰ ਕਰ ਸਕਦੇ ਹੋ। ਇੱਥੇ ਆਪਾਂ ਨੇ ਮਸਾਲਾ ਪਾਉਣ ਤੋਂ ਬਾਅਦ ਤੁਸੀਂ ਦੇਖ ਸਕਦੇ ਹੋ ਇਹਨੂੰ ਚੰਗੀ ਤਰ੍ਹਾਂ ਦੇ ਨਾਲ ਮਿਲਾ ਦਿੱਤਾ ਹੈ ਤੇ ਇਹਨੂੰ ਆਪਾਂ ਉਦੋਂ ਤੱਕ ਭੁੰਨਣਾ ਹੈ ਜਦੋਂ ਤੱਕ ਮਸਾਲਾ ਆਪਣਾ ਤੇਲ ਨਹੀਂ ਛੱਡ ਦਿੰਦਾ, ਉਦੋਂ ਤੱਕ ਆਪਾਂ ਚੰਗੀ ਤਰ੍ਹਾਂ ਭੁੰਨਾਂਗੇ, ਕਿਉਂਕਿ ਜੇ ਚੰਗੀ ਤਰ੍ਹਾਂ ਪੱਕਿਆ ਹੋਊਗਾ ਤਾਂ ਹੀ ਆਪਣੀ ਸਬਜ਼ੀ ਜਿਹੜੀ ਹੈ ਵਧੀਆ ਬਣ ਕੇ ਤਿਆਰ ਹੋਊਗੀ। ਇੱਥੇ ਦੇਖੋ ਜੀ, ਮਸਾਲੇ ਨੇ ਤੇਲ ਛੱਡਣਾ ਸ਼ੁਰੂ ਕਰ ਦਿੱਤਾ ਹੈ। ਇਹਦੇ ਵਿੱਚ ਪਾਵਾਂਗੇ ਜੀ ਹੁਣ ਆਪਾਂ ਸਵਾਦ ਅਨੁਸਾਰ ਨਮਕ। ਇੱਥੇ ਆਪਾਂ ਸੇਂਧੇ ਨਮਕ ਦੀ ਵਰਤੋਂ ਕੀਤੀ, ਆਪਾਂ ਘਰ ਦੇ ਵਿੱਚ ਉਹੀਓ ਵਰਤਦੇ ਆ ਤੇ ਤੁਹਾਨੂੰ ਵੀ ਇੱਕੋ ਸਲਾਹ ਦਵਾਂਗੀ ਕਿ ਤੁਸੀਂ ਵੀ ਆਪਣੇ ਘਰ ਦੇ ਵਿੱਚ ਸੇਂਧਾ ਨਮਕ ਹੀ ਵਰਤਿਆ ਕਰੋ, ਇਹ ਆਪਣੀ ਸਿਹਤ ਦੇ ਲਈ ਬਹੁਤ ਚੰਗਾ ਹੁੰਦਾ ਆ। ਛੋਟੀ ਚਮਚ ਪਾਵਾਂਗੇ ਜੀ ਇਹਦੇ ਵਿੱਚ ਆਪਾਂ ਹਲਦੀ ਪਾਊਡਰ, ਥੋੜੀ ਜਿਹੀ ਪਾਵਾਂਗੇ ਇਹਦੇ ਵਿੱਚ ਆਪਾਂ ਲਾਲ ਮਿਰਚ ਪਾਊਡਰ, ਕਿਉਂਕਿ ਜਿਹੜੀਆਂ ਆਪਾਂ ਹਰੀਆਂ ਮਿਰਚਾਂ ਇਹਦੇ ਵਿੱਚ ਪਾਈਆਂ ਸੀ ਉਹ ਬਹੁਤੀਆਂ ਤਿੱਖੀਆਂ ਨਹੀਂ ਹੈਗੀਆਂ, ਇਸ ਕਰਕੇ ਆਪਾਂ ਸਬਜ਼ੀ ਵਧੀਆ ਬਣਨ ਦੇ ਲਈ ਥੋੜੀ ਜਿਹੀ ਲਾਲ ਮਿਰਚ ਪਾਈ ਆ। ਛੋਟੀ ਚਮਚ ਪਾਵਾਂਗੇ ਇਹਦੇ ਵਿੱਚ ਆਪਾਂ ਧਨੀਆ ਪਾਊਡਰ। ਇਹਨਾਂ ਸਾਰੀਆਂ ਚੀਜ਼ਾਂ ਨੂੰ ਹੁਣ ਆਪਾਂ ਚੰਗੀ ਤਰ੍ਹਾਂ ਦੇ ਨਾਲ ਮਿਲਾ ਦੇਵਾਂਗੇ ਤੇ ਹਲਦੀ ਹੈ ਜਿਹੜੀ ਇਹ ਕੱਚੀ ਨਾ ਰਹੇ, ਇਸ ਕਰਕੇ ਆਪਾਂ ਇਹਨਾਂ ਨੂੰ ਚੰਗੀ ਤਰ੍ਹਾਂ ਮਸਾਲੇ ਨੂੰ ਭੁੰਨ ਲਵਾਂਗੇ। ਦੋ ਕੁ ਮਿੰਟ ਆਪਾਂ ਭੁੰਨਾਂਗੇ।
ਦੇਖੋ ਜੀ, ਮਸਾਲਾ ਆਪਣਾ ਚੰਗੀ ਤਰ੍ਹਾਂ ਦੇ ਨਾਲ ਭੁੱਜ ਗਿਆ ਹੈ, ਹਲਦੀ ਵਗੈਰਾ ਵੀ ਬਿਲਕੁਲ ਭੁੱਜ ਗਈ ਹੈ। ਹੁਣ ਇਹਦੇ ਵਿੱਚ ਆਪਾਂ ਆਲੂ ਪਾ ਦੇਵਾਂਗੇ। ਆਲੂ ਆਪਾਂ ਨੇ ਪਾਣੀ 'ਚ ਭਿਉਂ ਕੇ ਪਹਿਲਾਂ ਹੀ ਰੱਖੇ ਹੋਏ ਸੀਗੇ, ਆਪਾਂ ਧੋ ਕੇ ਪਾ ਦਿੱਤੇ ਆ। ਤੇ ਇਹਨਾਂ ਨੂੰ ਚੰਗੀ ਤਰ੍ਹਾਂ ਦੇ ਨਾਲ ਮਿਲਾ ਦੇਵਾਂਗੇ। ਇਧਰ ਨਾ ਆਪਾਂ ਨੇ ਸਬਜ਼ੀ ਦੇ ਵਿੱਚ ਪਾਉਣ ਦੇ ਲਈ ਗਰਮ ਪਾਣੀ ਕਰਕੇ ਰੱਖਿਆ ਹੋਇਆ ਏ। ਇਹਦੇ ਵਿੱਚੋਂ ਮੈਂ ਥੋੜਾ ਜਿਹਾ ਪਾਣੀ ਪਹਿਲਾਂ ਪਾਵਾਂਗੀ। ਇੱਕ ਵਾਰੀ ਮੈਂ ਆਲੂਆਂ ਨੂੰ ਚੰਗੀ ਤਰ੍ਹਾਂ ਦੇ ਨਾਲ ਸੋੜਾ ਜਿਹਾ ਲੱਗਣ ਦੇਵਾਂਗੀ, ਫਿਰ ਉਸ ਤੋਂ ਬਾਅਦ ਆਪਾਂ ਤਰੀ ਲਗਾਵਾਂਗੇ। ਇੱਕ ਵਾਰੀ ਆਲੂਆਂ ਨੂੰ ਸੋੜਾ ਲੱਗ ਜਾਵੇ। ਲੋ ਜੀ, ਇੱਥੇ ਦੋ ਕੁ ਮਿੰਟ ਆਪਾਂ ਨੇ ਵੱਧ ਸੇਕ ਦੇ ਉੱਤੇ ਆਲੂਆਂ ਨੂੰ ਚੰਗੀ ਤਰ੍ਹਾਂ ਦੇ ਨਾਲ ਸੇਕ ਜਿਹਾ ਲਵਾ ਲਿਆ ਏ। ਤੇ ਹੁਣ ਇਹਦੇ ਵਿੱਚ ਲਾਵਾਂਗੇ ਆਪਾਂ ਤਰੀ। ਪਾਣੀ ਮੈਂ ਕੋਸਾ ਮਤਲਬ ਗਰਮ ਕਰ ਲਿਆ ਸੀ ਪਹਿਲਾਂ ਹੀ। ਇੱਥੇ ਨਾ ਮੈਂ ਤਿੰਨ ਗਲਾਸ ਪਾਣੀ ਦੇ ਲਏ ਸੀਗੇ, ਤਿੰਨ ਗਲਾਸ ਮੈਂ ਪਾਣੀ ਦੇ ਪਾ ਦਿੱਤੇ ਆ ਜੀ। ਤੇ ਹੁਣ ਇਹਨੂੰ ਆਪਾਂ ਵਿਸਲਾਂ ਲਗਵਾਵਾਂਗੇ, ਆਪਾਂ ਤਿੰਨ ਵਿਸਲਾਂ ਲਗਵਾਉਣੀਆਂ ਨੇ। ਲੋ ਜੀ, ਤਿੰਨ ਵਿਸਲਾਂ ਲੱਗਣ ਤੋਂ ਬਾਅਦ ਆਪਾਂ ਫਿਰ ਕੁੱਕਰ ਦਾ ਢੱਕਣ ਖੋਲਾਂਗੇ ਤੇ ਇਹਦੇ ਵਿੱਚ ਪਕੌੜੇ ਐਡ ਕਰਾਂਗੇ। ਜੇ ਤੁਸੀਂ ਮੇਰੇ ਇਸ ਤਰੀਕੇ ਦੇ ਨਾਲ ਸਬਜ਼ੀ ਬਣਾਓਗੇ ਨਾ, ਪਕੌੜੇ ਕਦੇ ਵੀ ਘੁਲਣਗੇ ਨਹੀਂ ਸਬਜ਼ੀ ਦੇ ਵਿੱਚ, ਤੇ ਸਬਜ਼ੀ ਬਹੁਤ ਵਧੀਆ ਬਣ ਕੇ ਤਿਆਰ ਹੋਊਗੀ। ਇੱਥੇ ਦੇਖੋ ਜੀ, ਤਿੰਨ ਵਿਸਲਾਂ ਵੱਜ ਚੁੱਕੀਆਂ ਸੀ। ਉਸ ਤੋਂ ਬਾਅਦ ਭਾਫ ਆਪਾਂ ਨੇ ਨਹੀਂ ਕੱਢੀ, ਭਾਫ ਆਪਣੇ ਆਪ ਨਿਕਲ ਚੁੱਕੀ ਸੀਗੀ। ਉਸ ਤੋਂ ਬਾਅਦ ਆਪਾਂ ਢੱਕਣ ਖੋਲਿਆ ਏ ਤੇ ਤੁਸੀਂ ਦੇਖ ਸਕਦੇ ਹੋ ਆਲੂ ਜਿਹੜੇ ਆ ਆਪਣੇ ਪੱਕ ਗਏ ਆ। ਹੁਣ ਇਹਦੇ ਵਿੱਚ ਆਪਾਂ ਪਕੌੜੇ ਐਡ ਕਰਾਂਗੇ। ਦੇਖੋ, ਪਕੌੜੇ ਜਿਹੜੇ ਜ਼ਿਆਦਾ ਵੱਡੇ ਸੀਗੇ ਉਹਨਾਂ ਨੂੰ ਆਪਾਂ ਇਦਾਂ ਤੋੜ ਕੇ ਛੋਟੇ ਸਾਈਜ਼ ਵਿੱਚ ਛੋਟੇ ਟੁਕੜਿਆਂ 'ਚ ਕਰ ਲਿਆ ਸੀ। ਤੇ ਇੱਧਰ ਪਕੌੜਿਆਂ ਨੂੰ ਨਾ, ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਹੈ, ਜੇ ਤਾਂ ਹੈਗੇ ਨੇ ਇਹ ਨਰਮ ਤਾਂ ਇਹਨਾਂ ਨੂੰ ਭਿਉਂ ਕੇ ਰੱਖਣ ਦੀ ਜ਼ਰੂਰਤ ਨਹੀਂ, ਜੇ ਇਹ ਹਾਰਡ ਹੈ ਤਾਂ ਇਹਨਾਂ ਨੂੰ ਭਿਉਂ ਦਿਓ। ਤੇ ਇਹ ਹੈਗੇ ਆ ਨਰਮ, ਇਹਨਾਂ ਨੂੰ ਨਾ ਬਸ ਆਪਾਂ ਮਾੜਾ ਜਿਹਾ ਧੋ ਲਾਂਗੇ ਇੱਕ ਪਾਣੀ ਵਿੱਚ। ਲੋ ਜੀ, ਆਪਾਂ ਨੇ ਇਹ ਧੋ ਲਏ ਆ, ਇਹਨਾਂ ਨੂੰ ਭਿਉਂ ਕੇ ਰੱਖਣ ਦੀ ਕੋਈ ਜ਼ਰੂਰਤ ਨਹੀਂ ਸੀਗੀ, ਬਸ ਆਪਾਂ ਇੱਕ ਪਾਣੀ ਦੇ ਵਿੱਚ ਇਹਨਾਂ ਨੂੰ ਧੋ ਲਿਆ। ਤੇ ਇਹਨਾਂ ਨੂੰ ਹੁਣ ਆਪਾਂ ਗੈਸ ਉੱਤੇ ਰੱਖ ਦੇਵਾਂਗੇ। ਇੱਥੇ ਆਪਾਂ ਨੇ ਗੈਸ ਔਨ ਕਰ ਲਿਆ ਏ। ਸੇਕ ਜਿਹੜਾ ਹੈ ਆਪਾਂ ਮੀਡੀਅਮ ਕੀਤਾ ਹੋਇਆ ਹੈ। ਮੀਡੀਅਮ ਸੇਕ ਦੇ ਉੱਤੇ ਇਹਨੂੰ ਆਪਾਂ ਪੰਜ ਕੁ ਮਿੰਟ ਜਿਹੜਾ ਆ ਪਕਾਵਾਂਗੇ, ਇਸ ਤੋਂ ਵੱਧ ਨਹੀਂ। ਪੰਜ ਮਿੰਟ ਬਾਅਦ ਆਪਾਂ ਫਿਰ ਤੁਹਾਨੂੰ ਮਿਲਦੇ ਹਾਂ। ਸਬਜ਼ੀ ਨੂੰ ਪੱਕਦੇ ਹੋਏ ਪੰਜ ਕੁ ਮਿੰਟ ਹੋ ਗਏ ਆ ਤੇ ਆਪਾਂ ਗੈਸ ਕਰ ਦੇਵਾਂਗੇ ਬੰਦ। ਸਬਜ਼ੀ ਆਪਣੀ ਬਣ ਕੇ ਬਿਲਕੁਲ ਤਿਆਰ ਆ। ਤੁਸੀਂ ਦੇਖ ਸਕਦੇ ਹੋ ਪਕੌੜੇ ਜਿਹੜੇ ਆ ਬਿਲਕੁਲ ਵੀ ਨਹੀਂ ਘੁਲੇ ਹੈਗੇ ਸਬਜ਼ੀ ਦੇ ਵਿੱਚ। ਤੁਹਾਨੂੰ ਇਹ ਤਰੀਕਾ ਕਿਸ ਤਰ੍ਹਾਂ ਦਾ ਲੱਗਿਆ ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਣਾ। ਇਸ ਤਰੀਕੇ ਤੁਸੀਂ ਸਬਜ਼ੀ ਜੇ ਨਹੀਂ ਬਣਾਉਂਦੇ ਤਾਂ ਜ਼ਰੂਰ ਬਣਾ ਕੇ ਦੇਖਿਓ, ਬਹੁਤ ਵਧੀਆ ਸਬਜ਼ੀ ਬਣ ਕੇ ਤਿਆਰ ਹੁੰਦੀ ਹੈ ਤੇ ਸਾਰਿਆਂ ਨੂੰ ਬਹੁਤ ਹੀ ਜ਼ਿਆਦਾ ਪਸੰਦ ਆਉਂਦੀ ਹੈ। ਮੇਰੇ ਘਰ ਦੇ ਵਿੱਚ ਸਾਰਿਆਂ ਦੀ ਫੇਵਰੇਟ ਸਬਜ਼ੀ ਹੈ ਜੀ ਇਹ। ਤੇ ਜ਼ਰੂਰ ਦੱਸਣਾ ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ ਮੇਰੀ ਵੀਡੀਓ, ਤੇ ਜੇ ਵਧੀਆ ਲੱਗੀ ਲਾਈਕ ਸ਼ੇਅਰ ਜ਼ਰੂਰ ਕਰ ਦਿਓ ਜੀ। ਮਿਲਾਂਗੇ ਆਪਾਂ ਇੱਕ ਹੋਰ ਵੀਡੀਓ ਦੇ ਨਾਲ, ਉਦੋਂ ਤੱਕ ਲਈ ਸਤਿ ਸ਼੍ਰੀ ਅਕਾਲ।